ਜਦੋਂ ਲੱਖਾਂ ਕਰੋੜਾਂ ਲੋਕ ਮਿਲ ਕੇ ਦੁਆ ਕਰਦੇ ਨੇ, ਅਰਦਾਸ ਕਰਦੇ ਨੇ, ਤਾਂ ਰੱਬ ਨੂੰ ਵੀ ਥੱਲੇ ਉਤਰਨਾ ਪੈਂਦਾ ਧਰਤੀ 'ਤੇ, ਰੱਬ ਨੂੰ ਵੀ ਮਜਬੂਰ ਹੋਣਾ ਪੈਂਦਾ ਉਹਨਾਂ ਦੀ ਅਰਦਾਸ ਨੂੰ ਮੰਨਣ ਵਾਸਤੇ। ਇੰਨੀ ਸ਼ਿੱਦਤ ਹੁੰਦੀ ਹੈ ਦੁਆ ਦੇ ਵਿੱਚ, ਅਰਦਾਸ ਦੇ ਵਿੱਚ, ਕਿ ਰੱਬ ਵੀ ਮਜਬੂਰ ਹੋ ਜਾਂਦਾ। ਅਤੇ ਅੱਜ ਸਿੱਧੂ ਮੂਸੇਵਾਲੇ ਦੇ ਘਰੇ ਇੱਕ ਵਾਰ ਫੇਰ ਖੁਸ਼ੀਆਂ ਨੇ ਵਿਹੜਾ ਭਰਿਆ। ਇਹ ਸ਼ਬਦ ਅੱਜ ਹੌਬੀ ਧਾਲੀਵਾਲ ਨੇ ਕਹੇ ਜਦੋਂ ਉਹ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਵਧਾਈ ਦੇਣ ਹਸਪਤਾਲ ਪਹੁੰਚੇ ਸੀ। ਹੌਬੀ ਧਾਲੀਵਾਲ ਪੰਜਾਬੀ ਐਕਟਰ, ਫਿਲਮੀ ਅਦਾਕਾਰ, ਤੇ ਸੁਣਦੇ ਹਾਂ ਕੀ ਗੱਲਬਾਤ ਕੀਤੀ ਉਹਨਾਂ ਨੇ ਪੱਤਰਕਾਰਾਂ ਦੇ ਨਾਲ, ਹੋਰ ਕੀ ਕੁਝ ਕਿਹਾ ਅੱਜ ਦੇ ਇਸ ਮੌਕੇ ਤੇ।
ਅੱਜ ਪਰਿਵਾਰ ਨੂੰ ਮਿਲ ਕੇ ਆਏ ਹੋ, ਕੀ ਫਸਟ ਰਿਐਕਸ਼ਨ ਤੁਹਾਡਾ, ਫੈਮਿਲੀ ਨੂੰ ਮਿਲੇ ਹੋ ਸਰ?
ਖੁਸ਼ੀ ਹੈ, ਤਸੱਲੀ ਹੈ। ਮੈਂ ਤਾਂ ਇੰਨੀ ਗੱਲ ਕਹੂੰਗਾ ਕਿ ਕਿਸੇ ਮਹਾਂਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉਤਰਨਾ ਪੈਂਦਾ, ਸੁਣਨੀ ਪੈਂਦੀ ਹੈ। ਸੋ ਸਰਬੱਤ ਦੀ ਅਰਦਾਸ ਮਨਜ਼ੂਰ ਹੋਈ ਹੈ। ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ। ਬਹੁਤ ਵੱਡਾ ਘਾਟਾ ਸ਼ੁਭਦੀਪ ਦਾ, ਸਿੱਧੂ ਮੂਸੇ ਵਾਲੇ ਦਾ, ਉਹ ਤਾਂ ਨਹੀਂ ਪੂਰਾ ਹੋ ਸਕਦਾ, ਪਰ ਨਵੇਂ ਜਨਮ 'ਚ ਨਵੇਂ ਰੂਪ 'ਚ ਫੇਰ ਸ਼ੁਭਦੀਪ ਆਇਆ। ਬਹੁਤ ਖੁਸ਼ੀ ਹੈ, ਸ਼ੁਕਰਾਨਾ ਉਸ ਦਾਤੇ ਦਾ, ਮੇਰੇ ਪਰਿਵਾਰ ਦੀ ਜੜ ਲੱਗੀ ਹੈ ਤੇ ਅਰਦਾਸ ਉਸ ਦਾਤੇ ਦੇ ਚਰਨਾਂ 'ਚ ਕਿ ਇਹ ਜੜ ਨਰੋਗ, ਨਰੋਲ, ਸਾਫ਼ ਤੇ ਡੂੰਘੀ ਲੱਗੇ ਤੇ ਸਦੀਵੀ ਲੱਗੇ।
ਲੱਗਦਾ ਲੰਬੇ ਸਮੇਂ ਦੇ ਬਾਅਦ ਪਰਿਵਾਰ ਦੁਬਾਰਾ ਤੋਂ ਖੁਸ਼ੀ ਆਈ ਨਹੀਂ, ਹਮੇਸ਼ਾ ਸੱਤੇ ਵਿੱਚ ਰਿਹਾ।
ਬਹੁਤ ਵੱਡੀ ਖੁਸ਼ੀ ਹੈ ਭਾਜੀ, ਬਹੁਤ ਵੱਡਾ ਘਾਟਾ ਹੈ। ਦੇਖੋ, ਇੱਕ ਲਟੈਣ ਵਰਗੇ ਪੁੱਤ ਦਾ ਤੁਰ ਜਾਣਾ, ਭਾਵੇਂ ਹਾਲਾਤ ਕੋਈ ਵੀ ਰਹੇ ਹੋਣ, ਪਰ ਤੁਰ ਜਾਣਾ, ਤੁਰ ਗਿਆ ਸੀ, ਔਰ ਇਸ ਉਮਰ 'ਚ ਆ ਕੇ ਫੇਰ ਮਾਂ-ਬਾਪ ਬਣਨਾ ਇੱਕ ਵੱਡੀ ਖੁਸ਼ੀ। ਇੱਕ ਵੱਡੇ ਪੁੱਤ ਨੂੰ ਖੋ ਕੇ, ਗਵਾ ਕੇ ਦੁਬਾਰਾ ਮਾਂ-ਬਾਪ ਬਣਨਾ ਔਰ ਇਸ ਉਮਰ 'ਚ ਬਣਨਾ, ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ, ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ, ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਾ, ਸਮੁੱਚੀ ਟੀਮ ਦਾ, ਔਰ ਸਪੈਸ਼ਲੀ ਮੀਡੀਆ ਦਾ, ਸਾਰੇ ਪੰਜਾਬੀ ਮੀਡੀਆ ਦਾ, ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇ ਵਾਲੇ ਦੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਤੁਸੀਂ ਜਿਉਣ ਜੋਗੇ ਹੋ, ਜਿਉਂਦੇ ਰਹੋ।
ਉਸ ਮਾਂ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਝੱਲੇ, ਇੰਨੀਆਂ ਪੀੜਾਂ ਦੇ, ਇੱਕ ਪਾਸੇ ਬੇਟੇ ਦਾ ਦਰਦ, ਦੂਸਰੇ ਪਾਸੇ ਜਿਸ ਕੰਡੀਸ਼ਨ ਵਿੱਚ ਗੁਜ਼ਰ ਰਹੇ ਸੀ ਉਹ?
ਆਹ ਨਿਸ਼ਬਦ ਹਾਂ, ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫ਼ਜ਼ ਨਹੀਂ ਹੈ। ਮਾਂ ਮਾਂ ਹੁੰਦੀ ਹੈ, ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ ਦੇਖ ਕੇ ਜਿਉਂਦੀ ਹੋਵੇ, ਜਿਹੜਾ ਪੰਜਾਬੀ ਆਪਦੇ ਕਿੱਤੇ 'ਚ ਸਿਖਰਾਂ ਤੇ ਹੋਵੇ, ਮਾਂ ਦਾ ਲਾਡਲਾ ਹੋਵੇ, ਅੱਖਾਂ ਸਾਹਮਣੇ ਤੁਰਿਆ ਤੇ ਦੋ ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ। ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਬਣਨ ਦਾ, ਔਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ, ਖੁਸ਼ੀ ਹੈ, ਪਰ ਮੈਂ ਮਿਲ ਕੇ ਆਇਆ, ਦੇਖਣ ਸਾਰ ਰੋਂਦੀ ਰਹੀ, ਮਿਲਿਆ ਵੀ, ਬੈਠਿਆ ਵੀ, ਦੋ ਮਿੰਟ ਗੱਲਾਂ ਵੀ ਕੀਤੀਆਂ, ਪਰ ਗੱਲ ਹੋਈ ਨਹੀਂ। ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ, ਇਹ ਨਹੀਂ ਪਤਾ, ਪਰ ਮਾਂ ਮਾਂ ਹੁੰਦੀ ਹੈ ਬਾਈ ਜੀ। ਮਾਂ ਦਾ ਬਹੁਤ ਵੱਡਾ ਜਿਗਰਾ। ਸਾਡੀ ਭੈਣ ਚਰਨ ਕੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ, ਉਹਦੇ ਗਏ ਦਾ ਵੀ, ਇਹਦੇ ਆਏ ਦਾ ਵੀ।
ਛੁੱਟੀ ਕਦੋਂ ਮਿਲ ਜੂ ਬਾਈ ਜੀ, ਗੱਲ ਹੋਈ ਤੁਹਾਡੀ?
ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ, ਪਰਿਵਾਰ ਨੇ ਫੈਸਲਾ ਕੀਤਾ। ਮੈਂ ਹੁਣੀ ਬਾਈ ਬਲਕੌਰ ਸਿੰਘ ਹੋਣਾ ਕੋਲ ਉੱਠ ਕੇ ਆਇਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ। ਮੈਂ ਕਿਹਾ ਬਿਲਕੁਲ ਲਾਉਣਾ ਚਾਹੀਦਾ, ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ, ਕਿਉਂਕਿ ਲੋਕਾਂ ਦਾ ਪਿਆਰ ਹੈ। ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਹੀਰਾਂ ਘੱਤ ਕੇ ਆ ਰਹੇ ਨੇ, ਤੇ ਆਪ ਹੁਦਰੇ ਉੱਥੇ ਭੰਗੜਾ ਪਾਉਂਦੇ ਨੇ, ਨੱਚਦੇ ਗਾਉਂਦੇ ਨੇ, ਮੱਥਾ ਟੇਕਦੇ ਨੇ, ਚਲੇ ਜਾਂਦੇ ਨੇ। ਤੋ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ। ਜੇ ਹੁਣ ਚਲੇ ਜਾਣਗੇ ਜਾ ਕੇ, ਫਿਰ ਉਹ ਸਫੋਕੇਸ਼ਨ, ਉਹ ਬੱਚੇ ਨੂੰ ਖਿੱਚਣਾ, ਚੁੰਮਣਾ, ਚੱਕਣਾ, ਹਰ ਇੱਕ ਦੀ ਦਿਲੀ ਤਮੰਨਾ ਕਿ ਅਸੀਂ ਉਹਨੂੰ ਮਿਲੀਏ, ਗੋਦੀ ਚੱਕੀਏ, ਉਹਨੂੰ ਦੇਖੀਏ, ਉਹਦੇ ਨਾਲ ਫੋਟੋ ਖਿਚਾਈਏ, ਭੈਣ ਚਰਨ ਕੌਰ ਹੋਣਾ ਨਾਲ, ਬਾਈ ਜੀ ਨਾਲ, ਬਲਕੌਰ ਸਿੰਘ ਹੋਣਾ ਨਾਲ, ਵੀ ਪਰਿਵਾਰ ਨਾਲ ਫੋਟੋਆਂ ਹੋਣ ਸਾਡੀਆਂ। ਇਹ ਚਾਅ ਆ ਉਹਨਾਂ ਦਾ, ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ। ਸੋ ਹਫ਼ਤਾ ਕੁ ਤਾਂ ਰਹਿਣਾ ਵੀ ਚਾਹੀਦਾ, ਮੈਂ ਤਾਂ ਖੁਦ ਕਹੂੰਗਾ ਚਾਹੇ ਹਫ਼ਤੇ ਦੀ ਬਜਾਏ ਦਸ ਦਿਨ ਰਹਿਣ।
ਬਾਈ, ਬਹੁਤ ਸਾਰੇ ਲੋਕ ਹਜੇ ਵੀ ਸੋਸ਼ਲ ਮੀਡੀਆ ਇਹੀ ਕਮੈਂਟ ਕਰਦੇ ਜੋ ਨਹੀਂ ਕਰਨੇ ਚਾਹੀਦੇ ਇਸ ਟਾਈਮ ਦੇ ਵਿੱਚ।
ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਖਿਆਲ ਨਾ ਹੀ ਬੋਲਾਂ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤਿਆ, ਕੀ ਪਰਿਵਾਰ ਨੇ ਕੀਤਾ, ਕਿਵੇਂ ਹਿੰਮਤ ਜੁਟਾਈ, ਕੀ ਹੋਇਆ, ਕਿਵੇਂ ਕੀਤਾ, ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ। ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮੱਤ ਬਖਸ਼ੇ, ਅਕਲਾਂ ਬਖਸ਼ੇ, ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ। ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ, ਅਕਲ ਦੀ ਦਾਤ ਬਖਸ਼ੇ, ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜਿਹੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ।
ਠੀਕ ਹੈ।
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।